ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਸ਼ਾਰਟ ਟਾਈਮ ਦੇ ਵਿੱਚ ਇੱਕ ਸੰਗਤਾਂ ਦੇ ਅੱਗੇ ਅਪੀਲ ਰੱਖਣ ਦੇ ਲਈ ਹਾਜ਼ਰ ਹੋਏ ਹਾਂ। ਅੱਜ ਸਵੇਰੇ ਹੀ ਘਰ ਬੈਠੇ ਸੀ ਤੇ ਕਿਸੇ ਇੱਕ ਪਰਿਵਾਰ ਦਾ ਫੋਨ ਆਇਆ ਕਿ ਵੀਰ ਜੀ, ਕੱਲ੍ਹ ਬੱਚਿਆਂ ਦਾ NEET ਦੇ ਐਗਜ਼ਾਮੀਨੇਸ਼ਨ ਹਨ, ਤੁਸੀਂ ਹਮੇਸ਼ਾ ਹੀ ਇਹਨਾਂ ਚੀਜ਼ਾਂ ਤੇ ਬੋਲਦੇ ਰਹਿੰਦੇ ਹੋ, ਤੇ ਕੱਲ੍ਹ ਐਸਾ ਨਾ ਹੋਵੇ ਸਾਡੇ ਬੱਚੇ ਨੇ ਕਿਰਪਾਨ ਪਾਈ ਹੈ, ਕਕਾਰ ਪਾਏ ਹਨ, ਅੰਮ੍ਰਿਤਧਾਰੀ ਹੈ, ਕਿ ਬੱਚੇ ਨੂੰ ਹਰਾਸ ਨਾ ਕੀਤਾ ਜਾਏ। ਸਾਡੇ ਬੱਚੇ ਦਾ ਸੈਂਟਰ ਕਿਸੇ ਵੂਮਨ ਕਾਲਜ ਗਾਂਧੀ ਨਗਰ ਹੈ। ਸੋ ਇਮੀਡੀਏਟਲੀ ਮੈਂ ਉਸ ਗੱਲ ਦਾ ਸੰਗਿਆਨ ਲੈਂਦੇ ਹੋਏ ਸਭ ਤੋਂ ਪਹਿਲੇ ਜੋ ਅਸੀਂ ਕਰ ਸਕਦੇ ਸੀ, ਮੈਂ on behalf of district Gurdwara Prabandhak Committee Jammu ਦੇ ਇਹਨਾਂ ਲੈਟਰ ਪੈਡ ਨੂੰ ਇਸਤੇਮਾਲ ਕਰਦੇ ਹੋਏ ਅਸਾਂ ਇੱਕ ਲੈਟਰ ਉਸੇ ਵੇਲੇ ਮੈਂ ਡਾਇਰੈਕਟਰ ਜਨਰਲ ਆਫ ਪੁਲਿਸ ਇਹ ਉਹਨਾਂ ਨੂੰ ਇੱਕ ਲੈਟਰ ਲਿਖੀ ਹੈ, ਜਿਹਦੇ 'ਚ ਪੂਰਾ ਵੇਰਵਾ ਦਿੱਤਾ ਹੈ ਕਿ ਪਹਿਲੇ ਵੀ ਸਾਡੇ ਸਿੱਖ ਬੱਚਿਆਂ ਨੂੰ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਹਰਾਸ ਕੀਤਾ ਜਾਂਦਾ ਰਿਹਾ ਹੈ। NEET ਦੀਆਂ ਕਲੀਅਰ ਗਾਈਡਲਾਈਨਸ ਹਨ ਐਨ ਟੀ ਏ ਦੀਆਂ ਕਿ ਸਿੱਖ ਬੱਚਿਆਂ ਨੂੰ ਕਕਾਰਾਂ ਦੀ ਇਜਾਜ਼ਤ ਹੈ, ਲੇਕਿਨ ਉਸ ਦੇ ਬਾਵਜੂਦ ਵੀ ਕਈ ਐਸੇ ਅਫਸਰ ਹਨ, ਜਾਂ ਡੈਲੀਬਰੇਟਲੀ ਕਹਿ ਲਈਏ ਜਾਂ ਉਹਨਾਂ ਨੂੰ ਨਹੀਂ ਅਵੇਅਰਨੈਸ ਨਹੀਂ ਹੈ, ਅਨਅਵੇਅਰ ਹਨ, ਤਾਂ ਰੋਕਿਆ ਜਾਂਦਾ ਰਿਹਾ ਬੱਚਿਆਂ ਨੂੰ, ਤੇ ਕਈ ਜਗ੍ਹਾ ਤੇ ਅਸਾਂ ਐਫ ਆਈ ਆਰ ਲਗਾਉਣ ਦੀ ਵੀ ਕਈ ਵਾਰੀ ਕੋਸ਼ਿਸ਼ ਕੀਤੀ। ਸੋ ਦੂਸਰੀ ਲੈਟਰ ਦਾਸ ਨੇ ਡਿਵੀਜ਼ਨਲ ਕਮਿਸ਼ਨਰ ਜੰਮੂ ਨੂੰ ਵੀ ਇਹ ਲੈਟਰ ਲਿਖੀ ਹੈ ਅੱਜ ਸਵੇਰੇ ਹੀ, ਤੇ ਉਹਨਾਂ ਨੂੰ ਕਿਹਾ ਭਈ ਤੁਸੀਂ ਇਸ ਗੱਲ ਦਾ ਸੰਗਿਆਨ ਲਓ। ਸੰਗਿਆਨ ਕੀ, ਤੁਸੀਂ ਅੱਗੇ ਕਮ ਸੇ ਕਮ ਕੰਸਰਨ ਨੂੰ ਆਰਡਰ ਪਾਸ ਕਰੋ ਕਿ ਸਾਰੇ ਸਿਕਿਉਰਿਟੀ ਏਜੰਸੀਜ਼ ਨੂੰ ਔਰ NEET ਨੂੰ, ਐਨ ਟੀ ਏ ਦੇ ਅਫਸਰਸ ਨੂੰ ਕਹਿ ਦਿੱਤਾ ਜਾਵੇ ਕਿ ਕੱਲ੍ਹ ਸਿੱਖ ਬੱਚਿਆਂ ਨਾਲ ਇਸ ਕਿਸਮ ਦੀ ਡਿਸਕ੍ਰਿਮੀਨੇਸ਼ਨ ਨਾ ਕੀਤੀ ਜਾਵੇ। ਇਸ ਦੇ ਇਲਾਵਾ ਮੈਂ Inspector General of Police Jammu province ਦੇ ਉਹਨਾਂ ਨਾਲ ਵੀ ਗੱਲ ਕੀਤੀ ਹੈ, ਜ਼ੁਬਾਨ ਫੋਨ ਤੇ ਵੀ ਗੱਲ ਕੀਤੀ ਹੈ ਔਰ ਉਹਨਾਂ ਨੂੰ WhatsApp ਤੇ ਵੀ ਭੇਜਿਆ। ਉਹ ਡਾਇਰੈਕਟਰ ਜਨਰਲ ਸਾਹਿਬ ਨੂੰ ਜੋ ਕਿ ਕਾਪੀ ਭੇਜੀ ਹੈ, ਉਹਦੀ ਕਾਪੀ ਆਈ ਜੀ ਪੀ ਸਾਹਿਬ ਨੂੰ ਵੀ ਕੀਤੀ ਹੈ, ਕਿਉਂਕਿ ਸਾਨੂੰ ਹਮੇਸ਼ਾ ਇਹ ਕੰਸਰਨ ਰਹਿੰਦਾ ਹੈ ਕਿ ਸਾਡੇ ਬੱਚੇ ਜੋ ਅੰਮ੍ਰਿਤਧਾਰੀ ਹਨ, ਜਦ ਕਿਸੇ ਕੰਪੀਟੀਟਿਵ ਐਗਜ਼ਾਮ 'ਚ ਬੈਠਣ ਜਾਂਦੇ ਹਨ ਤੇ ਜਦ ਤਿੰਨ ਤਿੰਨ ਸੌ ਬੱਚਾ ਅੰਦਰ ਚਲਾ ਜਾਂਦਾ ਤੇ ਇੱਕ ਦੋ ਬੱਚਿਆਂ ਨੂੰ ਰੋਕ ਦਿੱਤਾ ਜਾਂਦਾ ਹੈ, ਉਹ ਬੱਚੇ ਕਿਤੇ ਨਾ ਕਿਤੇ ਹਿਊਮਿਲੇਸ਼ਨ ਫੀਲ ਕਰਦੇ ਹਨ, ਉਹ ਡਿਸਕਰੇਜ ਹੁੰਦੇ ਹਨ, ਭਈ ਅਸੀਂ ਅੰਮ੍ਰਿਤਪਾਨ ਤੇ ਕੀਤਾ, ਲੇਕਿਨ ਇਸ ਕਿਸਮ ਦੀ ਸਾਡੇ ਨਾਲ ਹਿਊਮਿਲੇਸ਼ਨ ਹੋਏਗੀ ਇਹ ਸਾਨੂੰ ਨਹੀਂ ਸੀ ਪਤਾ। ਸੋ ਸਾਡਾ ਸਭ ਦਾ ਫਰਜ਼ ਬਣਦਾ, ਜਿੱਥੇ ਇਲੈਕਟਿਡ ਬਾਡੀਆਂ ਦਾ ਫਰਜ਼ ਬਣਦਾ ਹੈ, ਉੱਥੇ ਪੇਰੈਂਟਸ ਦਾ ਵੀ ਫਰਜ਼ ਬਣਦਾ ਹੈ ਕਿ ਅਗਰ ਕਿਸੇ ਜਗ੍ਹਾ ਤੇ ਕਿਸੇ ਬੱਚੇ ਨੂੰ ਐਸੀ ਗੱਲ ਕਹੀ ਜਾਂਦੀ ਹੈ, ਮੈਂ ਸਾਰਿਆਂ ਅੱਗੇ ਅਪੀਲ ਕਰਦਾ, ਮੈਂ ਆਪਣਾ ਨੰਬਰ ਇੱਕ ਵਾਰੀ ਫਿਰ ਸਭ ਨੂੰ ਦੇਣ ਲੱਗਾ। ਮੇਰਾ ਨੰਬਰ ਹੈ seven double zero six triple four five three eight। ਇਸ ਤੋਂ ਇਲਾਵਾ ਸਾਡੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਦੇ ਜੋ ਗਿਆਰਾਂ ਮੈਂਬਰ ਹਾਂ, ਤੁਸੀਂ ਕਿਸੇ ਨੂੰ ਵੀ ਰਾਬਤਾ ਕਰ ਸਕਦੇ ਹੋ, ਤਾਂ ਕਿ ਇਮੀਡੀਏਟਲੀ ਅਗਰ ਕਿਸੇ ਸੈਂਟਰ ਦੇ ਵਿੱਚ ਸਾਡੇ ਕਿਸੇ ਬੱਚੇ ਦੇ ਨਾਲ ਕਕਾਰਾਂ ਦੇ ਕਰਕੇ ਡਿਸਕ੍ਰਿਮੀਨੇਸ਼ਨ ਕੀਤੀ ਜਾਂਦੀ ਹੈ ਤਾਂ ਅਸੀਂ ਇਮੀਡੀਏਟਲੀ ਉੱਥੇ ਪਹੁੰਚੀਏ, ਇਮੀਡੀਏਟਲੀ ਕੰਸਰਨ ਅਫਸਰ ਨੂੰ ਕਹੀਏ, ਕੰਸਰਨ ਡਿਸਟ੍ਰਿਕਟ ਦੇ ਡਿਸਟ੍ਰਿਕਟ ਡਿਪਟੀ ਕਮਿਸ਼ਨਰ ਨੂੰ ਕਹੀਏ, ਕੰਸਰਨ ਡਿਸਟ੍ਰਿਕਟ ਦੇ ਸੀਨੀਅਰ ਸੁਪਰਡੈਂਟ ਆਫ ਪੁਲਿਸ ਨੂੰ ਕਹੀਏ, ਤਾਂ ਤਾਂ ਕਿ ਉਸ ਚੀਜ਼ ਨੂੰ ਰੋਕਿਆ ਜਾ ਸਕੇ। ਔਰ ਮੈਂ ਇੱਕ ਅਪੀਲ ਹੋਰ ਕਰਾਂਗਾ, ਜੋ ਸਾਡੀਆਂ ਜੰਮੂ ਪ੍ਰਾਵਿੰਸ ਦੀਆਂ ਡਿਸਟ੍ਰਿਕਟ ਕਮੇਟੀਆਂ ਹਨ ਜਾਂ ਕਸ਼ਮੀਰ ਪ੍ਰਾਵਿੰਸ ਦੀਆਂ, ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਲਈ ਅਲਰਟ ਰਹੋ। ਕੱਲ੍ਹ ਕੱਲ੍ਹ ਬੱਚਿਆਂ ਦਾ ਸਾਢੇ ਬਾਰਾਂ ਵਜੇ ਤੱਕ ਦੀ ਐਗਜ਼ਾਮੀਨੇਸ਼ਨ ਹੈ।
ਅਗਰ ਤੁਹਾਨੂੰ ਵੀ ਕਿਸੇ ਪਾਸਿਓਂ ਕਿਸੇ ਬੱਚੇ ਦੀ ਕੰਪਲੇਂਟ ਆਉਂਦੀ ਹੈ, ਡਿਸਟ੍ਰਿਕਟ ਕਠੂਆ ਹੈ, ਉੱਥੇ ਦੇ ਪ੍ਰਧਾਨ ਸਾਹਿਬ ਹਨ, ਸਾਂਬਾ ਹੈ, ਡੋਡੇ ਦੇ ਹਨ, ਪੁੰਛ ਨੇ, ਰਜੌਰੀ ਨੇ, ਸਾਰੇ ਹੀ ਆਪਣੀ ਜਗ੍ਹਾ ਤੇ ਇਹਨਾਂ ਗੱਲਾਂ ਦਾ ਸੰਗਿਆਨ ਲਿਆ ਕਰੋ ਇਮੀਡੀਏਟਲੀ ਕਿ ਸਾਡੇ ਬੱਚਿਆਂ ਨੂੰ ਇਹ ਨਾ ਲੱਗੇ ਕਿ ਇਸ ਵੇਲੇ ਜਦ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕੀਤੀ ਜਾਂਦੀ ਹੈ ਤੇ ਸਾਡੇ ਪਰਿਵਾਰ, ਸਾਡੀਆਂ ਕਮੇਟੀਆਂ, ਸਾਡੇ ਲੀਡਰ ਸਾਡੇ ਨਾਲ ਖੜ੍ਹੇ ਨਹੀਂ ਰਹਿੰਦੇ। ਸੋ ਇਸ ਕਰਕੇ ਤਦ ਇਹ ਅਪੀਲ ਪਾਈ ਹੈ। ਸ਼ਾਰਟ ਟਾਈਮ ਸੀ, ਨਹੀਂ ਤੇ ਸ਼ਾਇਦ ਅਸੀਂ ਸਾਰੇ ਇਕੱਠੇ ਹੋ ਕੇ ਬੈਠਦੇ, ਵਕਤ ਦੀ ਘਾਟ ਸੀ। ਅਪੀਲ ਪਾ ਰਹੇ ਹਾਂ ਕਿ ਸਾਡੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਮੈਂਬਰ ਨੂੰ ਕਾਲ ਕਰ ਸਕਦੇ ਹੋ ਕੱਲ੍ਹ, ਅਗਰ ਕਿਸੇ ਜਗ੍ਹਾ ਕਿਸੇ ਬੱਚੇ ਨੂੰ ਪ੍ਰੋਬਲਮ ਆਉਂਦੀ ਹੈ। ਕੰਸਰਨਡ ਅਫਸਰ ਨੂੰ ਅਸੀਂ ਕਹਿ ਚੁੱਕੇ ਹਾਂ, ਲੇਕਿਨ ਫਿਰ ਵੀ ਕਈ ਜਗ੍ਹਾ ਕੋਈ ਐਸੀਆਂ ਕੁਤਾਹੀਆਂ ਰਹਿ ਜਾਂਦੀਆਂ ਹਨ, ਤਾਂ ਸਾਰੇ ਹੀ ਇਸ ਚੀਜ਼ ਨੂੰ ਥੋੜ੍ਹਾ ਅਵੇਅਰ ਰਹੋ ਤਾਂ ਕਿ ਕਿਸੇ ਵੀ ਬੱਚੇ ਨੂੰ ਇਹ ਨਾ ਲੱਗੇ ਕਿ ਸਾਡੇ ਪਿੱਛੇ ਕੋਈ ਖੜ੍ਹਾ ਨਹੀਂ, ਸਾਡੇ ਕਿਰਪਾਨ ਉਤਾਰ ਕੇ ਸਾਡੇ ਨਾਲ ਮਜ਼ਾਕ ਕੀਤਾ ਜਾ ਰਿਹਾ, ਸਾਡੀ ਤੋਹੀਨ ਕੀਤੀ ਜਾ ਰਹੀ ਹੈ। ਸੋ ਐਸਾ ਕਿਸੇ ਨੂੰ ਨਾ ਲੱਗੇ। ਆਓ ਇਹ ਸਾਰਿਆਂ ਨੂੰ ਇੱਕ ਵਾਰ ਫਿਰ ਅਪੀਲ ਕਰਦੇ ਹਾਂ ਕਿ ਕੱਲ੍ਹ ਦਾ ਦਿਨ ਸਾਰੇ ਹੀ ਥੋੜ੍ਹਾ ਅਲਰਟ ਰਹੀਏ। ਸਾਡੇ ਬੱਚਿਆਂ ਨਾਲ ਕਿਧਰੇ ਅਗਰ ਕੋਈ ਕੰਪਲੇਂਟ ਆਉਂਦੀ ਹੈ ਤਾਂ ਇੱਕ ਦੂਸਰੇ ਨਾਲ ਕੰਪਲੇਂਟ ਸਾਂਝੀ ਕਰੀਏ ਤਾਂ ਕਿ ਉਸ ਜਗ੍ਹਾ ਮੌਕੇ 'ਤੇ ਪੁੱਜਣ ਦੀ ਕੋਸ਼ਿਸ਼ ਕਰੀਏ, ਕੰਸਰਨਡ ਅਫਸਰ ਨੂੰ ਕਹੀਏ ਤਾਂ ਕਿ ਐਸੀਆਂ ਚੀਜ਼ਾਂ ਨੂੰ ਰੋਕਿਆ ਜਾ ਸਕੇ। ਔਰ ਇੱਕ ਗੱਲ ਹੋਰ ਕਹਾਂਗਾ ਪੇਰੈਂਟਸ ਨੂੰ ਕਿ ਅਗਰ ਤੁਸੀਂ ਐਸਾ ਨਹੀਂ ਕਰੋਗੇ, ਕੰਪਲੇਂਟ ਨਹੀਂ ਕਰਦੇ, ਤਾਂ ਬੱਚੇ ਡਿਸਕਰੇਜ ਹੁੰਦੇ ਹਨ। ਫਿਰ ਉਹਨਾਂ ਨੂੰ ਦੇਖ ਕੇ ਰੋਕਣ ਵਾਲਿਆਂ ਦਾ ਮਨੋਬਲ ਵੱਧਦਾ ਹੈ ਤੇ ਸਾਡੇ ਬੱਚਿਆਂ ਦਾ ਮਨੋਬਲ ਗਿਰਦਾ ਹੈ। ਸੋ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਅਗਰ ਕਿਧਰੇ ਕੋਈ ਐਸੀ ਕੋਈ ਗੱਲ ਕਰਦਾ ਹੈ ਤੇ ਅਣਖ ਤੇ ਗੈਰਤ ਦਾ ਸਬੂਤ ਦਿਆ ਕਰੋ, ਇਨਫਾਰਮ ਕਰਿਆ ਕਰੋ ਤਾਂ ਕਿ ਅਸੀਂ ਇਹਦਾ ਸੰਗਿਆਨ ਲਈਏ ਔਰ ਸਰਕਾਰ ਨੂੰ ਅਕਾਊਂਟੇਬਲ ਬਣਾ ਸਕੀਏ, ਸਰਕਾਰ ਨੂੰ ਕਹਿ ਸਕੀਏ ਤਾਂ ਕਿ ਆਇੰਦਾ ਦੁਬਾਰਾ ਕਿ ਐਸੀ ਕੋਈ ਵਾਰਦਾਤ ਦੁਬਾਰਾ ਨਾ ਹੋਵੇ। ਸੋ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ।